ਹੈਲੋ ਬੱਚੋ, ਅੱਜ ਅਸੀਂ ਨਾ ਇੱਕ ਨਵਾਂ ਲੇਖ ਕਰਾਂਗੇ, ਰਾਸ਼ਟਰੀ ਝੰਡਾ। ਸਾਡਾ ਰਾਸ਼ਟਰੀ ਝੰਡਾ ਕਿਹੜਾ ਹੈ? ਤਿਰੰਗਾ। ਠੀਕ ਹੈ, ਇਹਦੀਆਂ ਅਸੀਂ ਦਸ ਲਾਈਨਾਂ ਕਰਾਂਗੇ, ਆਸਾਨ ਜਿਹੇ ਤਰੀਕੇ ਨਾਲ ਸਮਝ ਆ ਜਾਏਗਾ ਤੁਹਾਨੂੰ। ਠੀਕ ਹੈ, ਨੰਬਰ ਇੱਕ ਹੈ, ਭਾਰਤ ਦਾ ਰਾਸ਼ਟਰੀ ਝੰਡਾ ਤਿਰੰਗਾ ਹੈ। ਠੀਕ ਹੈ, ਤਾਂ ਤੁਹਾਨੂੰ ਪਤਾ ਹੀ ਹੋਣਾ ਹੈ ਨਾ। ਨੰਬਰ ਦੋ, ਇਸ ਦੇ ਤਿੰਨ ਰੰਗ ਹਨ। ਕਿਹੜੇ ਕਿਹੜੇ ਰੰਗ ਹੁੰਦੇ ਆ ਇਹਦੇ ਤਿੰਨ? ਪਹਿਲਾ ਹੁੰਦਾ ਆ ਕੇਸਰੀ ਰੰਗ। ਠੀਕ ਹੈ, ਕੇਸਰੀ ਰੰਗ ਕੀ ਹੁੰਦਾ? ਕੇਸਰੀ ਰੰਗ ਕੁਰਬਾਨੀ ਦਾ ਪ੍ਰਤੀਕ ਹੈ। ਠੀਕ ਹੈ, ਦੇਸ਼ ਲਈ ਕੁਰਬਾਨੀ ਕੀਤੀ ਹੈ ਨਾ ਸਾਡੇ ਦੇਸ਼ ਲਈ, ਕਿੰਨੇ ਸ਼ਹੀਦ ਹੋਏ ਆ, ਕੁਰਬਾਨੀ ਦਾ ਪ੍ਰਤੀਕ ਹੈ। ਨੰਬਰ ਚਾਰ, ਚਿੱਟਾ ਰੰਗ ਅਮਨ ਅਤੇ ਸ਼ਾਂਤੀ ਦਾ ਪ੍ਰਤੀਕ ਹੈ। ਠੀਕ ਹੈ, ਆਪਣੇ ਦੇਸ਼ ਵਿੱਚ ਅਮਨ ਤੇ ਸ਼ਾਂਤੀ ਦਾ ਪ੍ਰਤੀਕ ਹੈ। ਨੰਬਰ ਪੰਜ, ਹਰਾ ਰੰਗ ਹਰਿਆਲੀ ਅਤੇ ਖੁਸ਼ਹਾਲੀ ਦਾ ਪ੍ਰਤੀਕ ਹੈ। ਠੀਕ ਹੈ। ਨੰਬਰ ਛੇ, ਝੰਡੇ ਦੇ ਮੱਧ ਵਿੱਚ ਅਸ਼ੋਕ ਚੱਕਰ ਹੈ ਜੋ ਗਤੀਸ਼ੀਲਤਾ ਦਾ ਪ੍ਰਤੀਕ ਹੈ। ਠੀਕ ਹੈ, ਮੱਧ ਵਿੱਚ ਤੁਸੀਂ ਦੇਖਿਆ ਹੋਣਾ ਨਾ ਗੋਲ ਚੱਕਰ ਜਿਹਾ ਬਣਿਆ ਹੈ। ਠੀਕ ਹੈ, ਉਹ ਗਤੀਸ਼ੀਲਤਾ ਦਾ ਪ੍ਰਤੀਕ ਹੈ ਕਿ ਸਾਡੇ ਜਿਹੜਾ ਦੇਸ਼ ਹੈ ਲਗਾਤਾਰ ਗਤੀਸ਼ੀਲ ਹੈ। ਨੰਬਰ ਸੱਤ, ਅਸ਼ੋਕ ਚੱਕਰ ਚੌਵੀ ਭਾਗਾਂ ਵਿੱਚ ਵੰਡਿਆ ਗਿਆ ਹੈ। ਜਿਹੜੇ ਅਸ਼ੋਕ ਚੱਕਰ ਇਹਦਾ ਬਣਿਆ ਹੁੰਦਾ ਨਾ ਅਸ਼ੋਕ ਚੱਕਰ, ਉਹਦੇ ਵਿੱਚ ਜਿਹੜੇ ਲਾਈਨਾਂ ਬਣੀਆਂ ਹੁੰਦੀਆਂ ਨਾ ਤੀਲੀਆਂ ਜਿਹੀਆਂ, ਉਹ ਚੌਵੀ ਭਾਗ ਆ। ਠੀਕ ਹੈ, ਉਹਨੂੰ ਕਦੀ ਗਿਣ ਕੇ ਵੀ ਦੇਖਿਓ। ਨੰਬਰ ਅੱਠ, ਤਿਰੰਗੇ ਦੀ ਲੰਬਾਈ ਤੇ ਚੌੜਾਈ ਅਨੁਪਾਤ ਦੇ ਵਿੱਚ ਕਿੰਨੀ ਆ? ਤਿੰਨ ਤੇ ਦੋ ਦਾ ਅਨੁਪਾਤ ਹੈ। ਮਤਲਬ ਜਦੋਂ ਝੰਡਾ ਇੱਦਾਂ ਬਣਿਆ ਹੁੰਦਾ ਹੈ ਨਾ, ਤੇ ਇੱਧਰੋਂ ਦੋ ਆ ਤੇ ਇੱਧਰੋਂ ਲੰਬਾਈ ਨੂੰ ਤਿੰਨ ਆ ਤੇ ਇੱਧਰੋਂ ਦੋ ਆ, ਤਿੰਨ ਦੋ ਦੀ ਅਨੁਪਾਤ ਵਿੱਚ ਹੈ। ਨੰਬਰ ਨੌ, ਰਾਸ਼ਟਰੀ ਸ਼ੋਕ ਦੇ ਸਮੇਂ ਰਾਸ਼ਟਰੀ ਝੰਡਾ ਅੱਧਾ ਝੁਕਿਆ ਰਹਿੰਦਾ ਹੈ। ਜਦੋਂ ਰਾਸ਼ਟਰੀ ਕੋਈ ਸ਼ੋਕ ਹੁੰਦਾ ਹੈ ਨਾ ਦੇਸ਼ ਵਿੱਚ, ਤੇ ਉਹਨੂੰ ਰਾਸ਼ਟਰੀ ਝੰਡੇ, ਜਿਹੜੇ ਸਾਡਾ ਰਾਸ਼ਟਰੀ ਝੰਡਾ ਤਿਰੰਗਾ, ਉਹਨੂੰ ਅਸੀਂ ਅੱਧਾ ਝੁਕਾ ਦਿੰਦੇ ਹਾਂ। ਠੀਕ ਹੈ। ਨੰਬਰ ਦਸ, ਤਿਰੰਗਾ ਭਾਰਤ ਦੀ ਆਜ਼ਾਦੀ ਨੂੰ ਦਰਸਾਉਂਦਾ ਹੈ, ਸਾਨੂੰ ਇਸ ਦਾ ਸਤਿਕਾਰ ਕਰਨਾ ਚਾਹੀਦਾ ਹੈ। ਠੀਕ ਹੈ, ਸਾਨੂੰ ਸਾਰਿਆਂ ਨੂੰ ਆਪਣੇ ਦੇਸ਼ ਦੇ ਤਿਰੰਗੇ ਝੰਡੇ ਦਾ ਸਤਿਕਾਰ ਕਰਨਾ ਚਾਹੀਦਾ ਹੈ। ਓਕੇ, ਤੋ ਇਹ ਹੋ ਗਿਆ ਤੁਹਾਡਾ ਰਾਸ਼ਟਰੀ ਝੰਡਾ ਤਿਰੰਗੇ ਦਾ ਲੇਖ। ਠੀਕ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇ ਤੁਹਾਨੂੰ ਪਸੰਦ ਆਂਦਾ ਹੈ ਲਿਖਿਆ ਲੇਖ ਤੇ ਲਾਈਕ ਜ਼ਰੂਰ ਕਰਿਆ ਕਰੋ। ਠੀਕ ਹੈ, ਇੰਨਾ ਮੋਟੀਵੇਸ਼ਨ ਮਿਲਦਾ ਆ। Okay, bye.